ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੀ ਪੰਜਾਬ ਸਰਕਾਰ Bikram Majithia ਦੇ ਮੁੱਛਾਂ ਨੂੰ ਵੱਟ ਚਾੜ੍ਹਨ ਤੇ ਪੱਟ ਤੇ ਥਾਪੀਆਂ ਮਾਰਨ ਤੋਂ ਡਰਦੀ ਹੈ? ਕੀ ਪੰਜਾਬ ਸਰਕਾਰ Bikram Majithia ਦੀ ਇੱਕ ਇੱਕ ਹਰਕਤ ਤੇ ਨਜ਼ਰ ਰੱਖਣ ਲਈ ਜੇਲ੍ਹ 'ਚ 32 ਕੈਮਰੇ ਲਗਵਾ ਕੇ ਬੈਠੀ ਸੀ?
32 ਕੈਮਰੇ ਕੱਲਾ ਜੱਟ ਨੂੰ ਵੇਖਣਾ। ਮੈਂ ਆਪਦੀ ਘਰ ਦੀ ਨੂੰ ਕਿਹਾ, ਮੈਂ ਇੰਨੇ ਤਾਂ ਤੂੰ ਨਹੀਂ ਘਰ 'ਚ ਲਵਾਏ ਮੈਨੂੰ ਵੇਖਣ। ਤੁਸੀਂ ਕਮਾਲ ਹੋ ਗਈ। ਤੁਸੀਂ ਇਹ ਵੇਖੋ, ਔਰ ਉਸ ਕੈਮਰੇ 'ਚ ਗੈਰ ਕਾਨੂੰਨੀ ਕੰਮ ਕਰਦੇ ਸੀ। ਮੈਂ ਇਸ ਗੱਲ ਨੂੰ ਲੈ ਕੇ ਹਾਈ ਕੋਰਟ ਜਾਊਂਗਾ। Private viewing.
ਇਹ ਸਵਾਲ ਇਸ ਕਰਕੇ ਉੱਠ ਰਹੇ ਨੇ ਕਿਉਂਕਿ Bikram Majithia ਨੇ ਜੇਲ੍ਹ ਤੋਂ ਬਾਹਰ ਨਿਕਲਦੇ ਹੀ ਕੁਝ ਦਾਅਵੇ ਇਹੋ ਜਿਹੇ ਕੀਤੇ ਜਿਹੜੇ ਦਾਅਵੇ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਵੀ ਹੋ ਜਾਂਦੇ ਨੇ ਤੇ ਸੱਤਾ ਦੇ ਉੱਤੇ ਉਂਗਲ ਧਰਦੇ ਵੀ ਨਜ਼ਰ ਆਉਂਦੇ ਨੇ। ਇਹਨਾਂ ਦਾਅਵਿਆਂ ਦੇ ਵਿੱਚ ਕੁਝ ਚੀਜ਼ਾਂ ਇਹੋ ਜਿਹੀਆਂ ਵੀ ਨਿਕਲ ਕੇ ਆਈਆਂ ਨੇ ਜਿਹੜੀਆਂ ਇਹ ਤੈਅ ਕਰਦੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Bikram Majithia ਬਨਾਮ ਆਮ ਆਦਮੀ ਪਾਰਟੀ ਔਰ ਖਾਸ ਤੌਰ ਤੇ Bikram Majithia ਬਨਾਮ ਮੁੱਖ ਮੰਤਰੀ ਭਗਵੰਤ ਮਾਨ, ਤੁਹਾਨੂੰ ਬਹੁਤ ਕੁਝ ਬਿਆਨਬਾਜ਼ੀਆਂ, ਆਰੋਪ ਪ੍ਰਤੀਆਰੋਪ ਦੇਖਣ ਨੂੰ ਮਿਲ ਸਕਦੇ ਆ। Bikram Majithia ਨੇ ਬਾਹਰ ਨਿਕਲਦਿਆਂ ਜਿਹੜੀਆਂ ਗੱਲਾਂ ਕੀਤੀਆਂ, ਖਾਸ ਤੌਰ ਤੇ ਜਦੋਂ ਉਹ ਇਹ ਕਹਿੰਦੇ ਆ ਕਿ ਕੋਰਟ ਦੇ ਵਿੱਚ ਇਸ ਕਰਕੇ ਸਰਕਾਰ ਜਾਂਦੀ ਹੈ ਕਿ Bikram Majithia ਜਦੋਂ ਜੇਲ੍ਹ ਤੋਂ ਬਾਹਰ ਆਵੇ ਤਾਂ ਉਹਨੂੰ ਪੰਜਾਬ ਦੇ ਵਿੱਚ ਨਹੀਂ ਵੜਨ ਦੇਣਾ ਚਾਹੀਦਾ।
ਕਹਿੰਦੇ ਜੀ ਸ਼ਰਤਾਂ ਕੀ ਰੱਖੀਆਂ, ਇੱਕ ਤਾਂ ਪੰਜਾਬ 'ਚ ਨਾ ਵੜੇ। ਮੈਂ ਕਿਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ, ਮੈਂ ਟਰੰਪ ਕੋਲ ਚਲੇ ਜਾਣਾ। ਦੱਸੋ, ਪੰਜਾਬ 'ਚ ਨਹੀਂ ਮੈਂ ਵੜਦਾ, ਹੋਰ ਮੈਂ ਜਾਣਾ ਕਿੱਥੇ ਆ? ਫਿਰ ਦੂਜੀ ਸ਼ਰਤ ਰੱਖੀ, ਕਹਿੰਦਾ ਜੀ ਇੱਕ ਆਹ ਨਾ ਕੰਮ ਕਰੇ। ਇੱਕ ਦੂਜੀ ਸ਼ਰਤ ਸੀ ਸਰਕਾਰ ਦੀ, ਆਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ। ਤੀਜੀ ਸ਼ਰਤ ਸੀ, ਕਹਿੰਦਾ ਜੀ ਆਹ ਪੱਟਾਂ ਨੂੰ ਥਾਪੀਆਂ ਦਿੰਦਾ, ਸਿੱਧੂ ਮੂਸੇ ਵਾਲੇ ਵਾਂਗੂ, ਕਹਿੰਦਾ ਇਹ ਕੰਮ ਨਾ ਕਰੇ। ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ। ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ। ਮੈਂ ਦੱਸੋ, ਬਾਹਰ ਅੰਦਰ ਵੀ ਗੱਲ ਨਹੀਂ ਕਰਨੀ, ਬਾਹਰ ਆ ਕੇ ਵੀ ਗੱਲ ਨਹੀਂ ਕਰਨੀ, ਤੇ ਮੈਂ ਗਰੀਬ ਨੇ ਕਰਨਾ ਕੀ?
ਔਰ Bikram Majithia ਨੂੰ ਲੈ ਕੇ ਖੁਦ ਕਹਿੰਦੇ ਆ ਕਿ ਜੇ ਪੰਜਾਬ 'ਚ ਨਹੀਂ ਵੜਨ ਦੇਣਾ ਤੇ ਫਿਰ ਮੈਨੂੰ ਪਾਸਪੋਰਟ ਦਿਓ, ਵੀਜ਼ਾ ਲਵਾ ਦਿਓ, ਮੈਂ ਟਰੰਪ ਕੋਲ ਚਲਾ ਜਾਣਾ। ਫਿਰ ਕਹਿੰਦੇ ਜੀ ਮੁੱਛਾਂ ਨੂੰ ਤਾਅ ਨਹੀਂ ਦੇਣਾ ਚਾਹੀਦਾ, ਪੱਟਾਂ ਤੇ ਸਿੱਧੂ ਮੂਸੇਵਾਲੇ ਵਾਂਗ ਥਾਪੀ ਨਹੀਂ ਮਾਰਨੀ ਚਾਹੀਦੀ। ਇਹ ਮੰਗਾਂ ਜਦੋਂ ਕੋਰਟ ਦੇ ਕੋਲ ਰੱਖੀਆਂ ਤੇ ਕੋਰਟ ਨੇ ਇਹਨਾਂ ਮੰਗਾਂ ਨੂੰ ਮੰਨਣ ਤੋਂ ਨਾ ਕਰ ਦਿੱਤੀ। ਔਰ ਇਸ ਸਭ ਤੋਂ ਬਾਅਦ ਜਿਸ ਹਿਸਾਬ ਨਾਲ ਪੱਟ ਤੇ ਥਾਪੀ ਵੀ ਮਾਰਦੇ ਨੇ Bikram Majithia ਤੇ ਮੁੱਛਾਂ ਨੂੰ ਤਾਅ ਵੀ ਦਿੰਦੇ ਨੇ, ਇੱਕ ਵਾਰ ਨਹੀਂ, ਦੋ ਤਿੰਨ ਵਾਰ ਇਹ ਚੀਜ਼ਾਂ ਕਰਦੇ ਨੇ। ਔਰ ਇਹਦੇ ਤੋਂ ਬਾਅਦ ਅਖੀਰ 'ਚ ਗੱਲ ਇੱਥੇ ਜਾ ਕੇ ਵੀ ਮੁਕਾਉਂਦੇ ਨੇ ਕਿ ਰੰਗਾ ਬਿੱਲਾ ਨੂੰ ਜਾ ਕੇ ਦੱਸ ਦਿਓ ਟਾਈਗਰ ਹਾਲੇ ਜਿਉਂਦਾ ਆ।
ਇਹ ਸੰਕੇਤ Bikram Majithia ਦੇ ਰੌਂ ਦੱਸਦੇ ਪਏ ਨੇ ਕਿ ਮਾਮਲਾ ਗੰਭੀਰ ਹੋਣ ਵਾਲਾ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਸਭ ਨੂੰ ਕਾਊਂਟਰ ਕਰਨ ਦੇ ਲਈ ਬਹੁਤ ਸਾਰੀਆਂ ਬਿਆਨਬਾਜ਼ੀਆਂ ਕੀਤੀਆਂ ਗਈਆਂ। ਮੈਦਾਨ 'ਚ ਉਤਰਦੇ ਨੇ ਬਲਤੇਜ ਪੰਨੂ, ਜਿਹੜੇ ਇਹ ਕਹਿੰਦੇ ਨੇ ਕਿ Bikram Majithia ਨੂੰ ਜ਼ਮਾਨਤ ਮਿਲੀ ਹੈ, ਬਰੀ ਨਹੀਂ ਹੋਇਆ। ਅਮਨ ਅਰੋੜਾ ਮੈਦਾਨ ਦੇ ਵਿੱਚ ਉਤਰਦੇ ਆ, ਕਹਿੰਦੇ ਜੀ ਸਿਰਫ ਜ਼ਮਾਨਤ ਮਿਲੀ ਹੈ, ਬਰੀ ਨਹੀਂ ਹੋਏ। ਹਰਪਾਲ ਚੀਮਾ ਮੈਦਾਨ 'ਚ ਉਤਰਦੇ ਆ, ਕਹਿੰਦੇ ਜੀ ਜ਼ਮਾਨਤ ਮਿਲੀ ਹੈ, ਬਰੀ ਨਹੀਂ ਹੋਏ। ਪਰ ਉਹਨਾਂ ਦੀਆਂ ਗੱਲਾਂ ਦਾ ਤੋੜ ਲੋਕ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਹਿ ਲਓ ਕਿ ਅਕਾਲੀ ਦਲ ਦੇ ਸਮਰਥਕ, Bikram Majithia ਦੇ ਸਮਰਥਕ ਇਹ ਕਹਿ ਕੇ ਕਰ ਰਹੇ ਆ ਕਿ ਜੇ Bikram Majithia ਨੂੰ ਜ਼ਮਾਨਤ ਮਿਲੀ ਆ, ਬਰੀ ਨਹੀਂ ਹੋਇਆ, ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਉਹਨਾਂ ਨੂੰ ਜ਼ਮਾਨਤ ਮਿਲੀ ਹੈ ਜਾਂ ਉਹ ਬਰੀ ਹੋਏ ਨੇ। ਕਾਊਂਟਰ ਸਵਾਲ ਸਰਕਾਰ ਨੂੰ ਪੁੱਛੇ ਜਾ ਰਹੇ ਨੇ। ਇਸੇ ਤਰੀਕੇ ਦੇ ਨਾਲ ਕੁਝ ਹੋਰ ਨੁਕਤੇ ਜਿਹੜੇ ਅੱਗੇ ਵੱਧਦੇ ਨਜ਼ਰ ਆ ਰਹੇ ਨੇ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਇੱਕ ਟਵੀਟ ਕਰਦੇ ਆ, ਇੱਕ ਟਿੱਪਣੀ ਕਰਦੇ ਆ ਔਰ ਉਹ ਟਿੱਪਣੀ ਸਿੱਧੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਜਾ ਕੇ ਚੁੱਭਦੀ ਆ ਜਾਂ ਲੱਗਦੀ ਹੈ ਕਿ ਭਾਈ ਤੁਸੀਂ ਜੱਜ ਬਣ ਗਏ। ਨਾਭੇ ਦੀ ਜੇਲ੍ਹ ਤੋਂ ਬਾਹਰ ਨਿਕਲ ਕੇ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ Bikram Majithia ਬੇਕਸੂਰ ਹੈ, ਤੇ ਫਿਰ ਉਹਦੇ ਵੀ ਕਾਊਂਟਰ ਆਉਣੇ ਸ਼ੁਰੂ ਹੋ ਗਿਆ ਔਰ ਲੋਕ ਹੁਣ ਇਹ ਕਹਿਣ ਲੱਗ ਪਏ ਨੇ ਕਿ ਇਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਉੱਡਦਾ ਤੀਰ ਫੜ ਲਿਆ ਹੈ, ਕਿਉਂਕਿ ਇਹਦੇ ਨਾਲ ਡੇਰੇ ਦੀਆਂ ਵੋਟਾਂ ਜਿਹੜੀਆਂ ਪੰਜਾਬ ਦੇ ਵਿੱਚ ਨੇ, ਉਹ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਲਈ ਮੁਸ਼ਕਲਾਂ ਪੈਦਾ ਕਰ ਸਕਦੀਆਂ ਨੇ। ਹਾਲਾਂਕਿ ਇਹਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਖੁਦ ਡੇਰਾ ਬਿਆਸ ਨੇ ਵੀ ਜਿਹੜਾ ਬਿਆਨ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਦਿੱਤਾ ਆ, ਉਹਨੂੰ ਕਿਤੇ ਨਾ ਕਿਤੇ ਥੋੜਾ ਜਿਹਾ ਟਿਕਾਣੇ ਸਿਰ ਕਰਨ ਦੀ ਕੋਸ਼ਿਸ਼ ਕੀਤੀ ਆ। ਡੈਮੇਜ ਉਧਰਲੇ ਪਾਸੇ ਵੀ ਹੋ ਰਿਹਾ, ਕਿਉਂਕਿ ਅੱਜ ਤੋਂ ਪਹਿਲਾਂ ਕਦੀ ਵੀ ਕਿਸੇ ਡੇਰਾ ਮੁਖੀ ਨੇ ਇਸ ਤਰੀਕੇ ਨਾਲ ਖੁੱਲ੍ਹ ਕੇ ਕੋਈ ਬਿਆਨਬਾਜ਼ੀ ਨਹੀਂ ਸੀ ਕੀਤੀ, ਖਾਸ ਤੌਰ ਤੇ ਪੋਲੀਟੀਕਲ ਮਾਮਲਿਆਂ ਦੇ ਵਿੱਚ, ਪਰ ਇੱਥੇ ਇਹ ਬਿਆਨਬਾਜ਼ੀ ਕੀਤੀ ਗਈ ਹੈ। ਇਹ ਸਭ ਤੋਂ ਬਾਅਦ ਇੱਕ ਸੰਕੇਤ ਮਿਲਦਾ ਪਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਤੁਹਾਨੂੰ ਕਈ ਰੰਗ ਢੰਗ ਦਿਖਾਉਂਦੀ ਨਜ਼ਰ ਆਏਗੀ। ਪੰਜਾਬ ਦੀ ਸਿਆਸਤ Bikram Majithia ਬਨਾਮ ਮੁੱਖ ਮੰਤਰੀ ਭਗਵੰਤ ਮਾਨ, ਅਕਾਲੀ ਦਲ ਬਨਾਮ ਆਮ ਆਦਮੀ ਪਾਰਟੀ ਬਣਦੀ ਨਜ਼ਰ ਆਏਗੀ, ਜੋ ਬਣਾਉਣ ਦੀ ਪਹਿਲਾਂ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ, ਕਿਉਂਕਿ congress ਨੂੰ ਮਨਫੀ ਕੀਤਾ ਜਾ ਰਿਹਾ ਇਸ ਸਭ ਦੇ ਵਿੱਚੋਂ, ਭਾਜਪਾ ਨੂੰ ਮਨਫੀ ਕੀਤਾ ਜਾ ਰਿਹਾ ਔਰ ਵਾਰ-ਵਾਰ ਸੁਖਬੀਰ ਬਾਦਲ ਤੇ ਨਿਸ਼ਾਨੇ ਕੱਸੇ ਜਾ ਰਹੇ ਸੀਗੇ। ਇੱਥੇ ਇਹ ਵੀ ਮਹੱਤਵਪੂਰਨ ਹੋ ਜਾਂਦਾ ਕਿ Bikram Majithia ਨੂੰ ਸ਼ਾਇਦ ਸੁਪਨਾ ਆ ਜਾਂਦਾ ਕਿ ਭਾਈ ਆਹ ਚੀਜ਼ਾਂ ਹੋਣੀਆਂ ਨੇ। ਇਧਰੋਂ ਬਲਤੇਜ ਪੰਨੂ ਹੋਰੀ ਬਿਆਨ ਦਿੰਦੇ ਆ ਕਿ ਦੇਖੋ ਭਾਈ, ਬਾਦਲ ਪਰਿਵਾਰ ਨੇ ਤਾਂ Bikram Majithia ਨੂੰ ਕੱਲਿਆਂ ਛੱਡ ਦਿੱਤਾ, ਉਹ ਤਾਂ ਉਹਨੂੰ ਮਿਲਣ ਤੱਕ ਨਹੀਂ ਗਏ, ਉਹਦਾ ਸਾਥ ਤੱਕ ਨਹੀਂ ਦਿੱਤਾ। ਉਧਰ ਨਾਲ ਹੀ ਪੈਂਦੀ ਸੱਟੇ ਸੁਖਬੀਰ ਬਾਦਲ ਤੇ Bikram Majithia ਦੀ ਇਕੱਠਿਆਂ ਦੀ ਫੋਟੋ ਆ ਜਾਂਦੀ ਹੈ ਕਿ ਦੋਨਾਂ ਨੇ ਭਾਈ ਮੁਲਾਕਾਤ ਕੀਤੀ ਇੱਕ ਦੂਜੇ ਦੇ ਨਾਲ।
ਇਹ ਸਾਰਾ ਜੋ ਸਿਨੈਰੀਓ ਇਸ ਵੇਲੇ ਬਣ ਰਿਹਾ, ਹਾਲਾਂਕਿ ਇਹਦੇ ਵਿੱਚ ਇਹ ਵੀ ਕਿਹਾ ਜਾ ਸਕਦਾ ਕਿ Bikram Majithia ਚਾਹੇ ਦੇਵੇ ਮੁੱਛਾਂ ਨੂੰ ਤਾ, ਚਾਹੇ ਮਾਰੇ ਪੱਟਾਂ ਤੇ ਥਾਪੀਆਂ, ਪੰਜਾਬ ਦਾ ਸਵਰ ਜਾਏਗਾ ਕੁਝ? ਮੁੱਖ ਮੰਤਰੀ bhagwant mann ਚਾਹੇ ਸ਼ਾਇਰੀ ਕਰਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੂੰ ਘੇਰਨ ਤੇ ਚਾਹੇ ਆਮ ਆਦਮੀ ਪਾਰਟੀ ਵਾਲੇ ਇਹ ਕਹਿਣ ਕਿ ਜ਼ਮਾਨਤ ਮਿਲੀ ਹੈ, ਰਿਹਾਈ ਨਹੀਂ ਹੋਈ, ਜ਼ਮਾਨਤ ਮਿਲੀ ਹੈ, ਬਰੀ ਨਹੀਂ ਹੋਏ, ਇਹਦੇ ਨਾਲ ਪੰਜਾਬ ਦਾ ਕੁਝ ਨਹੀਂ ਸਵਰਨਾ। ਪੰਜਾਬ ਦਾ ਤਾਂ ਸਵਰਨਾ ਆ ਜਿਹੜੀ ਸੱਤਾ 'ਚ ਬੈਠੀ ਧਿਰ ਆ ਉਹ ਪੰਜਾਬ ਦੇ ਹਿੱਤ ਦੇ ਫੈਸਲੇ ਲਵੇ। ਵਿਰੋਧੀ ਧਿਰਾਂ ਜਿਹੜੀ ਸਾਰਥਕ ਆਲੋਚਨਾ ਆ, ਜਿੱਥੇ ਸਰਕਾਰ ਥਿੜਕਦੀ ਹੈ, ਉਹ ਗੱਲਾਂ ਕੀਤੀਆਂ ਜਾਣ। ਪਰ ਸਾਡੀ ਪੋਲਿਟਿਕਸ ਇਸ ਸਮੇਂ ਜਿਹੜੀ ਹੈ ਉਹ ਕਲਟ ਵਾਲੀ ਬਣ ਕੇ ਰਹਿ ਗਈ ਹੈ, ਵਿਅਕਤੀ ਵਿਸ਼ੇਸ਼ ਦੇ ਉੱਤੇ ਕੇਂਦਰਿਤ ਹੋ ਕੇ ਰਹਿ ਗਈ ਹੈ। ਸਾਡੀਆਂ ਸਰਕਾਰਾਂ ਵੀ ਹੁਣ ਸਰਕਾਰਾਂ ਨਾ ਰਹਿ ਕੇ ਵਿਅਕਤੀ ਵਿਸ਼ੇਸ਼ ਦੀਆਂ ਸਰਕਾਰਾਂ ਬਣ ਗਈਆਂ ਨੇ। ਕੇਂਦਰ ਦੀ ਸਰਕਾਰ ਕੇਂਦਰ ਦੀ ਸਰਕਾਰ ਨਹੀਂ, ਭਾਰਤ ਸਰਕਾਰ ਨਹੀਂ, ਉਹ ਮੋਦੀ ਸਰਕਾਰ ਆ। ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਨਹੀਂ ਹੈ, ਉਹ ਮਾਨ ਸਰਕਾਰ ਆ। ਤੇ ਪਰਸਨੈਲਿਟੀ ਸੈਂਟਰਡ ਜਦੋਂ ਪੋਲਿਟਿਕਸ ਹੁੰਦੀ ਹੈ ਤੇ ਫਿਰ ਉਹਦੇ ਦੇ ਵਿੱਚੋਂ ਆਰੋਪ ਪ੍ਰਤੀਆਰੋਪ ਤੋਂ ਬਿਨਾਂ ਨਿਕਲਦਾ ਕੁਝ ਨਜ਼ਰ ਨਹੀਂ ਆਉਂਦਾ। ਫਿਲਹਾਲ ਹੁਣ ਇਹ ਕਿਹੜੇ ਰੰਗ ਅੱਗੇ ਪੰਜਾਬ ਦੀ ਪੋਲਿਟਿਕਸ ਦਿਖਾਉਂਦੀ ਹੈ, majithia ਬਨਾਮ ਮਾਨ, ਇਹਦੇ ਵਿੱਚੋਂ ਕਿਹੜੇ ਕੁ ਸਿੱਟੇ ਨਿਕਲ ਕੇ ਆਉਂਦੇ ਆ, 27 ਦੀ ਦਸ਼ਾ ਦਿਸ਼ਾ ਕਿਹੋ ਜਿਹੀ ਬਣਦੀ ਹੈ, ਇਹਦੇ ਉੱਤੇ ਆਪਾਂ ਲਗਾਤਾਰ ਨਜ਼ਰ ਰੱਖਾਂਗੇ। ਫਿਲਹਾਲ ਦਿਓ ਇਜਾਜ਼ਤ, ਬਣੇ ਰਹੋ TV Punjab ਦੇ ਨਾਲ।